ਹਾਂਜੀ ਵੀਰੇ, ਆਹ ਵਾਲਾ ਬੁਲਟ ਤੁਸੀਂ ਕਿਸ਼ਤਾਂ ਤੇ ਵੀ ਲੈ ਸਕਦੇ ਹੋ ਤੇ ਕੈਸ਼ ਵੀ ਲੈ ਸਕਦੇ ਹੋ ਜੀ। ਸਟੈਂਡਰਡ X 2020 model, ਜਮਾ ਨਵੀਂ ਕੰਡੀਸ਼ਨ ਦਾ ਬੁਲਟ, ਕੋਕਾ ਪੀਸ ਹੈ ਜੀ। ਫੁੱਲ ਮੋਡੀਫਾਈ ਕਰਾਇਆ ਵੀਰ ਨੇ ਬੁਲਟ ਦੀ ਟੈਂਕੀ ਤੇ ਸਾਰਾ ਬੁਲਟ ਮੋਡੀਫਾਈ ਕਰਾਇਆ। ਬੌਸ ਵਾਲੀ ਹੈਡਲਾਈਟ ਲੱਗੀ ਆ, ਸਪੈਸ਼ਲ ਅਲੋਏ ਵੀ ਲੱਗੇ ਨੇ। ਜੈਨੂਅਨ ਚੱਲਿਆ ਜੀ ਸਾਰਾ, ਇੰਜਨ ਗੇਅਰ ਦੀ ਗਾਰੰਟੀ ਆ, ਫੁੱਲ ਚਲਾ ਕੇ ਚੈੱਕ ਕਰ ਸਕਦੇ ਹੋ। ਰੇਟ 1.70, ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੋਕੇਸ਼ਨ ਪਟਿਆਲਾ ਦੀ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। 2021 ਮਾਡਲ ਕਲਾਸਿਕ ਬੁਲਟ ਘਰ ਦੇ ਵਿੱਚ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। ਸੈਕੰਡ ਓਨਰ ਆ, 25,000 ਕਿਲੋਮੀਟਰ ਚੱਲਿਆ, ਜਮਾ ਨਵੀਂ ਕੰਡੀਸ਼ਨ ਦਾ ਬੁਲਟ ਹੈ ਜੀ। ਲੋਕੇਸ਼ਨ ਧੂਰੀ ਦੀ, ਰੇਟ 1,69,000 ਰੱਖਿਆ ਵੀਰ ਨੇ, ਮੌਕੇ ਤੇ ਮਾਣ ਤਾਣ ਹੋ ਜੂ, ਨੈਗੋਸ਼ੀਏਬਲ ਰੇਟ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਸ਼ੋਰੂਮ ਕੰਡੀਸ਼ਨ ਦੀ ਟਾਟਾ ਸਫਾਰੀ ਵਿਕਾਊ ਆ ਵੀਰੇ, ਬੰਪਰ ਟੂ ਬੰਪਰ ਓਰੀਜਨਲ ਸਾਰੀ, 2010 ਮਾਡਲ, 69,000 ਚੱਲੀ, ਕੋਕਾ ਪੀਸ, ਟੱਚ ਸਕਰੀਨ ਲੱਗੀ ਆ, ਮਿਊਜ਼ਿਕ ਸਿਸਟਮ ਵਧੀਆ ਲੱਗਾ, ਬ੍ਰੈਂਡ ਨਿਊ ਅਲੋਏ ਟਾਇਰ ਨੇ ਤੇ ਨਵੀਂ ਬੈਟਰੀ। ਸਰਵਿਸ ਗੱਡੀ ਦੀ ਤਾਜ਼ਾ ਜੀ, ਪੇਪਰ ਵਰਕ ਸਾਰਾ ਕੰਪਲੀਟ ਤੇ ਪ੍ਰੋਜੈਕਟਰ ਲਾਈਟਾਂ ਲੱਗੀਆਂ ਨੇ। ਥਰਡ ਓਨਰ ਗੱਡੀ ਆ, ਰੇਟ 3,20,000, ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੋਕੇਸ਼ਨ ਜਲੰਧਰ ਦੀ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਬੜੀ ਸਾਫ਼ ਕੰਡੀਸ਼ਨ ਦੀ ਸਵਿਫਟ ਡਿਜ਼ਾਇਰ ਗੱਡੀ ਘਰ ਦੇ ਵਿੱਚ ਵਿਕਾਊ ਆ ਵੀਰੇ, ਸਕਰੀਨ ਤੇ ਵੇਖ ਰਹੇ ਹੋ। ਐਮਰਜੈਂਸੀ ਸੇਲ ਆ, 2014 model, diesel variant, second owner, engine ਵੱਲੋਂ ਜਮਾ ਨਵੀਂ ਹੈ ਜੀ, ਫੁੱਲ ਗਾਰੰਟੀ ਗੱਡੀ ਦੀ। ਲੋਕੇਸ਼ਨ ਜਲੰਧਰ ਦੀ, ਰੇਟ ਫੋਨ ਤੇ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। ਬਰੇਜਾ ਗੱਡੀ ਵਿਕਾਊ ਆ, ਸਕਰੀਨ ਤੇ ਵੇਖ ਰਹੇ ਹੋ ਜੀ, 2019 model, diesel variant, bumper to bumper sorry original, Brezza VDI, second owner ਹੈ, ਫੈਮਿਲੀ 'ਚ ਟਰਾਂਸਫਰ ਕਰ ਰਿਹਾ ਜੀ, ਬਾਕੀ ਫੁੱਲ ਇੰਸ਼ੋਰੈਂਸ ਆ ਤੇ ਰਾਜਪੁਰਾ ਦਾ ਓਰੀਜਨਲ ਨੰਬਰ ਆ। 48,000 ਕਿਲੋਮੀਟਰ ਚੱਲੀ ਆ ਜੀ, ਫੁੱਲ ਗਾਰੰਟੀ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਨੰਬਰ ਰਾਜਪੁਰਾ ਦਾ, ਲੋਕੇਸ਼ਨ ਵੀ ਰਾਜਪੁਰਾ ਦੀ, ਰਾਜਪੁਰਾ 'ਚ ਗੱਡੀ ਖੜੀ ਆ। ਰੇਟ 7,35,000, ਮੌਕੇ ਤੇ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ। ਬਾਹਰ ਜਾਣ ਕਰਕੇ 2023 ਮਾਡਲ ਜਮਾ ਨਵਾਂ ਪਿਆ ਅਰਜਨ 605 ਟਰੈਕਟਰ ਵਿਕਾਊ ਆ ਜੀ ਘਰ ਦੇ ਵਿੱਚ, ਸਕਰੀਨ ਤੇ ਵੇਖ ਰਹੇ ਹੋ। ਇੱਕ ਮਹੀਨਾ ਪਹਿਲਾਂ ਫੁੱਲ ਮੋਡੀਫਾਈ ਕਰਾਇਆ ਵੀਰ ਨੇ, 800 ਘੰਟੇ ਚੱਲਿਆ ਤੇ ਇੰਜਨ ਗੇਅਰ ਦਾ ਜਮਾ ਨਵਾਂ, ਫੁੱਲ ਗਾਰੰਟੀ ਆ, ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਫੁੱਲ ਮੋਡੀਫਿਕੇਸ਼ਨ ਕਰਵਾਈ ਆ, GPS system ਵੀ ਲੱਗਾ ਤੇ ਰੇਟ ਹੈ ਜੀ 7,80,000, ਮੌਕੇ ਤੇ ਮਾਣ ਤਾਣ ਕੀਤਾ ਜਾਊ। ਲੋਕੇਸ਼ਨ ਕੱਥੂ ਨੰਗਲ ਅੰਮ੍ਰਿਤਸਰ ਦੀ, ਨੰਬਰ ਸਕਰੀਨ ਤੇ, ਇਸ ਨੰਬਰ ਤੇ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ।
ਲੁੱਕ ਵੀ ਸੋਹਣੀ ਬਹੁਤ ਆ ਮੋਟਰਸਾਈਕਲ ਦੀ, ਪਿੱਛੇ ਟਾਇਰ ਚੌੜਾ ਪਾਇਆ ਹੋਇਆ, ਅਲਾਏ ਵੀਲ ਨਵੇਂ ਆ, ਸੀਟ ਨਵੀਂ ਆ। ਬਾਕੀ ਕੋਈ ਵੀ ਤਾਰ ਇਹੋ ਜਿਹੀ ਨਹੀਂ ਮੋਟਰਸਾਈਕਲ ਦੀ ਜਿਹੜੀ ਪੁਰਾਣੀ ਹੋਵੇ, ਸਾਰੇ ਲੈਦਰ ਨਵੇਂ ਆਗੇ। ਪੂਰੀ ਸੋਹਣੀ ਖੜਨੀ ਆ ਮੋਟਰਸਾਈਕਲ ਦੀ, ਫਸਟ ਓਨਰ ਹੈ ਤੇ ਵੱਡੇ ਹਾਰਨ ਲੱਗੇ ਹੋਏ ਆ। ਤੇ ਬਾਕੀ ਜਿਹੜੇ ਮੇਰੇ ਭਰਾ ਨੇ ਇਹ ਡੀਲ ਨੂੰ ਕਰੈਕ ਕਰਨਾ ਤਾਂ ਉੱਤੇ ਨੰਬਰ ਦਿੱਤਾ ਹੋਇਆ ਤੇ ਉਹਦੇ ਤੇ ਕਾਲ ਕਰ ਸਕਦੇ ਹੋ ਤੇ ਹੋਰ ਵੀ ਬੁਲਟਾਂ ਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਬੁਲਟ ਤੋਹਫਾ ਪੀਸ ਹੈ ਪੂਰਾ, ਬਹੁਤ ਸੋਹਣਾ ਮੋਟਰਸਾਈਕਲ ਹੈ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਮਿੱਤਰੋ, ਜਿੱਥੇ ਮਰਜ਼ੀ ਡਿਲੀਵਰੀ ਕਰਾ ਸਕਦੇ ਹੋ। ਪੂਰਾ ਕੋਕਾ ਪੀਸ ਹੈ, ਫਸਟ ਓਨਰ।